ਇਹ ਜਿੰਨਾ ਜਿੰਨਾ ਗੁਰਬਾਣੀ ਦੀ ਓਟ ਤੱਕੀ, ਤੇ ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਕਾਮ ਕ੍ਰੋਧ ਦੇ ਵਿੱਚ ਸੜੇ ਹੋਏ ਜੋ, ਤੇ ਹਿਰਦੇ ਉਹਨਾਂ ਦੇ ਠੰਡੇ ਠਾਰ ਹੋ ਗਏ। ਤੂੰ ਰਾਹੇ ਪਾਇਆ ਸੀ ਕੌਡੇ ਜਿਹੇ ਰਾਖਸ਼ਾਂ ਨੂੰ, ਤੇ ਸੱਜਣ ਠੱਗ ਵਰਗੇ ਸੇਵਾਦਾਰ ਹੋ ਗਏ। ਪੜ੍ਹਿਆ ਸੁਣਿਆ ਹੈ ਜਿੰਨਾ ਮਨ ਚਿੱਤ ਲਾ ਕੇ, ਤੇ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ। ਪੜ੍ਹ ਪੜ੍ਹ ਆਲਮ ਫਾਜ਼ਲ ਬਣਿਆ, ਕਦੇ ਮਨ ਆਪਣੇ ਨੂੰ ਪੜ੍ਹਿਆ ਹੀ ਨਹੀਂ। ਭੱਜ ਭੱਜ ਵੜਦਾ ਏ ਮੰਦਰ ਮਸੀਤੀਂ, ਤੇ ਕਦੇ ਮਨ ਆਪਣੇ ਵਿੱਚ ਵੜਿਆ ਹੀ ਨਹੀਂ। ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਦਾ ਏ, ਉਹ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਜਿਹੜਾ ਘਰ ਬੈਠਾ ਤੇ ਉਹਨੂੰ ਫੜਿਆ ਹੀ ਨਹੀਂ। ਰੱਬਾ ਇਹ ਦੁਨੀਆ ਤੇਰੀ ਕਰਦੀ ਆ ਹੇਰਾ ਫੇਰੀ। ਰੱਬਾ ਇਹ ਦੁਨੀਆ ਤੇਰੀ ਕਰਦੀ ਆ ਹੇਰਾ ਫੇਰੀ। ਅੱਜ ਦਿਆਂ ਸੱਜਣ ਠੱਗਾਂ ਹੰਸਾਂ ਵਿੱਚ ਰਲ ਕੇ ਬੱਗਾ। ਅੱਜ ਦਿਆਂ ਸੱਜਣ ਠੱਗਾਂ ਹੰਸਾਂ ਵਿੱਚ ਰਲ ਕੇ ਬੱਗਾ। ਵੱਖੋ ਵੱਖ ਨੇ ਚਲਾਈਆਂ ਰੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿੰਨਾ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ
ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਭੁੱਲ ਗਿਆ ਸੀ ਜਦ ਹਰਨਾਕਸ਼, ਡਟ ਗਿਆ ਫਿਰ ਰੱਬੀ ਆਸ਼ਿਕ। ਭੁੱਲ ਗਿਆ ਸੀ ਜਦ ਹਰਨਾਕਸ਼, ਡਟ ਗਿਆ ਫਿਰ ਰੱਬੀ ਆਸ਼ਿਕ। ਪਾਪੀ ਨੇ ਥੰਮ ਤਪਾਏ, ਭਗਤ ਹੱਸ ਜੱਫੀਆਂ ਪਾਏ। ਪਾਪੀ ਨੇ ਥੰਮ ਤਪਾਏ, ਭਗਤ ਹੱਸ ਜੱਫੀਆਂ ਪਾਏ। ਗਈਆਂ ਪਰਖੀਆਂ ਜੀ ਸੱਚੀਆਂ ਪ੍ਰੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸੂਰਦਾਸ ਭਗਤ ਪਿਆਰਾ, ਤੱਕਿਆ ਜਦੋਂ ਅਜਬ ਨਜ਼ਾਰਾ। ਸੂਰਦਾਸ ਭਗਤ ਪਿਆਰਾ, ਤੱਕਿਆ ਜਦ ਅਜਬ ਨਜ਼ਾਰਾ। ਦਿਲ ਦੇ ਵਿੱਚ ਸੋਚ ਦੜਾਵੇ, ਦੂਈ ਨਾ ਦਿਲ ਨੂੰ ਭਾਵੇ। ਦਿਲ ਦੇ ਵਿੱਚ ਸੋਚ ਦੜਾਵੇ, ਦੂਈ ਨਾ ਦਿਲ ਨੂੰ ਭਾਵੇ। ਅੰਨਾ ਹੋ ਗਿਆ ਫਿਰ ਅੱਖਾਂ 'ਚ ਸਰੀਤਾ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਆਇਆ ਸੀ ਕ੍ਰਿਸ਼ਨ ਮਰਾਰੀ, ਲਾਇਆ ਨਾ ਮੂੰਹ ਹੰਕਾਰੀ। ਆਇਆ ਸੀ ਕ੍ਰਿਸ਼ਨ ਮਰਾਰੀ, ਲਾਇਆ ਨਾ ਮੂੰਹ ਹੰਕਾਰੀ। ਬਿਦਰ ਦਾ ਸਾਗ ਅਲੂਣਾ, ਖਾਧਾ ਰੱਜ ਰੱਜ ਕੇ ਦੂਣਾ। ਬਿਦਰ ਦਾ ਸਾਗ ਅਲੂਣਾ, ਖਾਧਾ ਰੱਜ ਰੱਜ ਕੇ ਦੂਣਾ। ਰੱਬ ਪਾਉਣਾ ਕਿੱਥੇ ਭੰਬਰਾਂ ਪਲੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਧੰਨੇ ਨਾਲ ਮਾਰੀ ਠੱਗੀ ਤੇ ਦੇ ਕੇ ਪਸੇਰੀ ਵੱਟੀ। ਧੰਨੇ ਨਾਲ ਮਾਰੀ ਠੱਗੀ, ਦੇ ਕੇ ਪਸੇਰੀ ਵੱਟੀ। ਪੰਡਤ ਕਰ ਹੇਰਾ ਫੇਰੀ, ਲੈ ਗਿਆ ਕਰ ਗਊ ਲਵੇਰੀ। ਪੰਡਤ ਕਰ ਹੇਰਾ ਫੇਰੀ, ਲੈ ਗਿਆ ਕਰ ਗਊ ਲਵੇਰੀ। ਇਹ ਪਾਈਆਂ ਪੱਥਰਾਂ ਨਾਲ ਧੰਨੇ ਨੇ ਪ੍ਰੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਘਟ ਘਟ ਵਿੱਚ ਵਸਣ ਵਾਲਾ, ਹਰ ਇੱਕ ਵਿੱਚ ਹੱਸਣ ਵਾਲਾ। ਘਟ ਘਟ ਵਿੱਚ ਵਸਣ ਵਾਲਾ, ਹਰ ਇੱਕ ਵਿੱਚ ਹੱਸਣ ਵਾਲਾ। ਬੁੱਲੇ ਨੇ ਅੰਦਰੋਂ ਪਾਇਆ, ਉੱਚੀ ਉਸ ਆਖ ਸੁਣਾਇਆ। ਬੁੱਲੇ ਨੇ ਅੰਦਰੋਂ ਪਾਇਆ, ਉੱਚੀ ਉਸ ਆਖ ਸੁਣਾਇਆ। ਨਾ ਉਹ ਮੰਦਰੀ ਵਸੇ ਨਾ ਮਸੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਖਾ ਖਾ ਕੇ ਰਿਸ਼ਵਤ ਖੋਰੀ, ਭਰ ਗਿਆ ਢਿੱਡ ਵਾਂਗਰ ਬੋਰੀ। ਖਾ ਖਾ ਕੇ ਰਿਸ਼ਵਤ ਖੋਰੀ, ਭਰ ਗਿਆ ਢਿੱਡ ਵਾਂਗਰ ਬੋਰੀ। ਕਰ ਕਰ ਕੇ ਘਪਲੇ ਬਾਜੀ, ਹੋਇਆ ਮਨ ਅਜੇ ਨਾ ਰਾਜੀ। ਕਰਕੇ ਘਪਲੇ ਬਾਜੀ, ਹੋਇਆ ਮਨ ਅਜੇ ਨਾ ਰਾਜੀ। ਮੋਹ ਮਾਇਆ ਨਾਲ ਲੱਗੀਆਂ ਪ੍ਰੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।
ਸਾਫ ਬੁੱਲਿਆ ਜਿਨ੍ਹਾਂ ਦੀਆ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ। ਸਾਫ ਬੁੱਲਿਆ ਜਿਨ੍ਹਾਂ ਦੀਆ ਨੀਤਾਂ, ਉਹਨਾਂ ਦੇ ਤਾਈਂ ਰੱਬ ਮਿਲਦਾ।